ਕਿੱਦਾਂ ਜੀ ਨੂਣ ਮਿਰਚ?
ਇੱਕ ਨੰਬਰ ਆ।
ਬਣ ਗਈ ਜੀ ਗੱਲ?
ਖੁਸ਼ਬੂ ਆਉਂਦੀ ਸੀ ਤੈਨੂੰ, ਮੈਂ ਤਾਂ ਕਰਕੇ ਉੱਠ ਗਿਆ।
ਅੱਛਾ ਜੀ।
ਮੈਂ ਪਹਿਲਾਂ ਸਵਾਦ ਦੇਖ ਕੇ ਆਵਾਂ, ਬਾਕੀ ਕੰਮ ਬਾਅਦ।
ਹਾਂ, ਨਹੀਂ ਥੋੜਾ ਜਿਹਾ ਖਾਈ ਜ਼ਿਆਦਾ। ਕਹਿੰਦੇ ਤਲੇ ਵੇ ਨਾਲ ਨਾ ਬੰਦਾ ਕਹਿੰਦੇ ਥੋੜਾ ਜਿਹਾ।
ਨਹੀਂ ਹੁੰਦੀ।
ਹੈਂ?
ਅਸੀਂ ਖਾਂਦੇ ਹੋ ਰਹਿੰਦੇ ਆ।
ਜਿੰਨਾ ਮਰਜ਼ੀ ਖਾ ਲਵੇ ਤਾਂ ਵੀ ਨਹੀਂ ਹੋਣਾ, ਇਹਨੂੰ ਥਾਇਰਾਇਡ ਆ ਸੁੱਕਣਾ।
ਹਾਂ, ਉਹੀ ਆ।
ਦੱਸ, ਕਿਸੇ ਨੇ ਪੀਤਾ ਕਢਾਇਆ ਵਾ, ਕਿਸੇ ਨੂੰ ਥਾਇਰਾਇਡ ਆ। ਲਓ ਜੀ, ਨਿਕਲ ਰਹੇ ਆ ਗਰਮ ਗਰਮ ਸਪਰਿੰਗ ਰੋਲ ਤੇ ਕੱਚੇ ਕਰਕੇ ਰੱਖ ਲੈਣੇ ਹਜੇ, ਉਹ ਤੇ ਬਾਅਦ ਫਿਰ ਇੱਕ ਵਾਰ ਦੁਬਾਰਾ ਕੱਢ ਕੇ। ਇਹ ਉਹ ਹੋ ਗਏ ਬਾਈ ਸਾਰੇ ਕੱਚੇ, ਠੀਕ ਆ।
ਆਓ ਭਾਈ, ਆਓ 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 ਆਓ। ਮੈਨੂੰ ਪਤਾ ਤਾਂ, ਤਾਂ ਹੀ ਮੈਂ ਸਵਾਲ ਬਾਰੇ ਨਹੀਂ ਖੜੀ ਹਾਂ। ਦੇਖ ਲਓ। ਬੱਲੇ ਬੱਲੇ, ਕੀ ਹਾਲ ਹੈ?
ਠੀਕ ਹੈ, ਦੇਖੋ ਪਨੀਰ ਲੈ।
ਇੰਨੀ ਸੋਹਣੀ ਹੈ ਇਹ, ਮੈਨੂੰ ਦੇ ਦੇ ਦੇਖੀ।
ਆ ਦੇਖਿਓ।
ਹਾਏ, ਵਾਚ ਵੀ ਲੈ ਕੇ ਆਈ ਹੈ।
ਇਹ ਤੇਰੀ।
ਪਹਿਲਾਂ ਦੇਖ ਲਈਏ ਅਸੀਂ ਕਿਆ ਕਿਆ ਲੈ ਕੇ ਆਈ ਹੈ, ਹੋਰ ਕਿਆ ਲੈ ਕੇ ਆਈ ਹੈ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਮਾਸੀ ਜੀ, ਸਤਿ ਸ਼੍ਰੀ ਅਕਾਲ। ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਾਜਰੇ ਨਹੀਂ ਅੰਨੀ ਸਾਜਰੇ ਆ ਗਏ ਤੁਸੀਂ, ਗਲਤੀ।
ਮਾਸੀ, ਸਤਿ ਸ਼੍ਰੀ ਅਕਾਲ।
ਚੱਲ ਜੰਨੇ ਅਸੀਂ ਹੁਣ, ਮੁੜ ਜੰਨੇ।
ਹਾਂ, ਅੰਨੀ ਸਾਜਰੇ ਨਹੀਂ ਤਾਂ ਆਉਣਾ ਹੈਗਾ, ਥੋੜੇ ਜਿਹਾ ਟਾਈਮ ਨਾਲ ਆਉਂਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਡੇ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਨਹੀਂ, ਆਪਣਾ ਮੋਟਰ।
ਇਹ ਕੁੜੀਏ।
ਹਾਂ ਭਾਈ।
ਇਹ ਕੁੜੀਏ।
ਮੁੰਡੂ ਓਏ, ਉਹ ਮੁੰਡਾ ਹਲੇ ਕੈਪਰੀ 'ਚ ਫਰੀ ਜਾਂਦਾ ਹਲੇ।
ਆ ਦੇਖੋ, ਆ ਦੇਖ।
ਸਤਿ ਸ਼੍ਰੀ ਅਕਾਲ ਆਂਟੀ। ਇਹ ਕਹੀ ਕੇ ਕਹਿੰਦੇ ਆਓ ਭਾਜੀ, ਕਹਿੰਦੇ ਆਂਟੀ ਆਉਂਦੀ ਤੁਰੀ ਵੀ, ਮੈਂ ਕਿਹਾ ਹੋ ਨਹੀਂ ਸਕਦੀ।
ਅੱਛਾ, ਨਾ ਮੈਨੂੰ ਉਹਨੇ ਜੁਗਰਾਜ ਨੇ ਨਾ ਆਉਣਾ ਤਾਂ।
ਗਬਲੇ ਭਾਜੀ ਆ।
ਨਹੀਂ, ਸੱਚੀ ਗੱਲ।
ਨਹੀਂ ਨਹੀਂ, ਖੋਲਣੀ ਹੈ।
ਜੁਗਰਾਜ ਨਾਲ ਨੇ ਆਉਣਾ ਤਾਂ ਕਹਾਂ ਨੂੰ।
ਅੱਛਾ, ਮੈਂ ਤਾਂ ਹੀ ਤਾਂ ਤੁਹਾਨੂੰ ਪੁੱਛਿਆ।
ਤੇਰੇ ਕੋਲ ਛੱਡ ਕੇ ਗਈ ਫਿਰ ਮੈਨੂੰ।
ਇਹਨਾਂ ਨੇ ਤਾਂ ਹੀ ਪੁੱਛਿਆ ਸੀ ਵੀ ਆਂਟੀ ਨੂੰ ਆਪਾਂ ਹੀ ਲਿਆਈਏ, ਤਾਂ ਕਰਕੇ ਕਹਿੰਦੇ ਸੀਗੇ।
ਆਂਟੀ, ਟੈਂਟ ਦੇਖੋ ਤਾਂ ਅਸੀਂ ਆਪੇ ਲਾਇਆ ਜੀ।
ਬਸ ਫਿਰ ਹੁਣ ਇਹ ਲੋੜ ਨੀ ਹੁਣ ਵਿਆਹ ਨੂੰ ਹੈਗੀ, ਕੋਈ ਪ੍ਰੋਗਰਾਮ ਕਰਨੇ ਨੂੰ ਲੋੜ ਨਹੀਂ ਹੈਗੀ ਵੀ ਹਾਂ ਕੋਈ ਆਪਾਂ
ਲੱਗਿਆ ਦਾ ਮਤਲਬ ਸਭ ਤੇ ਮਜ਼ਾ ਹੀ ਆ।
ਆਂਟੀ, ਫਾਇਦਾ ਕਹਿੰਦੀ ਹੈਗਾ, ਫਾਇਦਾ ਨਹੀਂ ਸਾਨੂੰ।
ਨਾਲੇ ਸ਼ਾਮਾਂ ਨਾਲੇ ਹਵਾ ਕ੍ਰਾਸ ਹੁੰਦੀ।
ਪਹਿਲਾਂ ਤਾਂ ਹੋ ਗਿਆ ਤਾਂ ਜੀ ਕੈਂਸਲ, ਮੀਂਹ ਪਈ ਜਾਂਦਾ ਤਾਂ।
ਨਹੀਂ, ਸੱਚੀ ਗੱਲ ਆ।
ਫਿਰ ਆਹ ਹੁਣ ਐਟੇ ਟਾਈਮ ਅੱਜ ਤੇ ਚੜ ਗਈ ਧੁੱਪਾਂ, ਐਟੇ ਟਾਈਮ ਹੀ ਲਿਆਏ ਭੱਜ ਕੇ।
ਚੱਲ ਵਧੀਆ ਕਰਿਆ।
ਚਲੋ ਆਏ ਮੜਾ ਰੋਟੀ ਪਾਣੀ ਖਾਣ ਨੂੰ।
ਨਾਲੇ ਆਏ ਨਾ ਪਤਾ ਸ਼ਾਮ ਨੂੰ ਕੋਈ।
ਹਾਂਜੀ ਹਾਂ।
ਨਹੀਂ, ਜਿੱਦਾਂ ਰੋਟੀ ਪਾਣੀ ਵੀ ਖਾਣਾ ਵੀ ਜਾਨਵਰ ਬੈਠ ਬੈਠਣਾ ਕਰੇ, ਉਹਦੇ ਫਾਇਦਾ ਹੋ ਜਾਂਦਾ।
ਹਾਂ।
ਧੁੱਪ ਵੀ ਹੈਗੀ ਆ, ਮੈਂ ਕਹਿੰਦੀ ਨਾ ਤਤਵਾਰ ਹੈਗਾ ਮੀਂਹ ਦਾ।
ਉਹ ਬੱਦਲ ਤਾਂ ਦੇਖੋ।
ਬੱਦਲ ਬਹੁਤ ਜ਼ਿਆਦਾ।
ਬੱਦਲ ਬਹੁਤ ਹੋ ਗਿਆ।
ਨਾਲੇ ਇੱਕ ਹੈਗਾ ਹੋਰ ਫਾਇਦਾ ਹੋਗਾ, ਨੀਵੇਂ ਹੈਗਾ ਹੁਣ, ਨਾਲੇ ਛਾਵਾਂ ਲੰਬੀ ਹੋ ਗਈ।
ਅੰਦਰ ਜਾਊਗੀ ਨਾਲੇ।
ਲੰਬੀ ਹੋ ਗਈ। ਜੇ ਉੱਚਾ ਚੱਕ ਦਿੰਦੇ, ਧੁੱਪ ਥੱਲੇ ਕ੍ਰਾਸ ਕਰ ਜਾਣੀ ਸੀ।
ਇਹ ਤਾਂ ਹੈ, ਹਾਂਜੀ।
ਤੇਰੇ ਸਹੁਰੇ ਆਏ ਨਹੀਂ ਹੁਣ ਤੱਕ?
ਕਿੱਥੇ ਆਏ ਜੇ?
ਉਹਨਾਂ ਨੂੰ ਤਾਂ ਦੋ ਫੋਨ ਕਰ ਨਹੀਂ ਟਾਈਮ ਦਿੰਦੇ ਉਹਨਾਂ ਨੂੰ।
ਨਹੀਂ, ਸਹੁਰੇ
ਉਹ ਟਾਈਮ ਕਿਆ, ਉਹ ਆਪ ਨਹੀਂ ਫਿਰ ਆਏ, ਟਾਈਮ ਹੋਇਆ।
ਅਜੇ ਸਮਾਨ ਹੀ ਨਹੀਂ
ਕੰਮੇ ਬਹੁਤ।
ਆ ਤੂੰ ਮੈਨੂੰ ਦੱਸ ਦੇ, ਮੈਂ ਲੱਦ ਲਿਆਉਂਦੀ ਸਮਾਨ ਤੇਰਾ ਕਿਆ ਸਮਾਨ ਦਾ ਹੈ? ਕਿੰਨਾ ਕਹਿੰਦੇ ਕਿ ਘੰਟੇ ਦਾ ਮੈਂ ਵਿਆਹ ਕਰ ਲਵਾਂ ਹੈ। ਆ ਤਾਂ ਕੋਈ ਗੱਲ ਨਹੀਂ, ਕੋਈ ਨਹੀਂ।
ਗੱਲ ਪੱਕੀ ਆ, ਆਂਟੀ ਜੀ ਨੂੰ ਦੱਸ ਦੇਣਾ ਤਾਂ ਆਪਾਂ ਨੇ।
ਚਲੋ ਕੋਈ ਨਹੀਂ, ਹੋਰ ਕਿਆ।
ਹੋਰ ਕੀ?
ਝੱਲੀ ਵਾਲਾ ਸਮਾਨ ਤਾਂ ਆਂਟੀ ਜੀ ਨੇ ਲਿਆਉਣਾ।
ਮੈਂ ਉਹ ਲਿਆ ਦੇਣਾ ਤਾਂ।
ਮੈਂ ਉਈਓ ਭੱਜਿਆ ਫਿਰਦਾ ਝੱਲੀਆਂ ਨੂੰ।
ਹੋਰ ਕਿਆ? ਆ ਮੁੜ ਮੁੜ ਕੇ ਸਹੁਰੇ ਨੂੰ ਜਾਈਏ, ਤੁਸੀਂ ਲਾਗ ਵਿਆਹ ਤੇ ਤਾਂ ਕਰਕੇ ਮੁੜ ਮੁੜ ਸਹੁਰੇ ਨੂੰ ਜਾਂਦੇ, ਇੱਜ਼ਤ ਘੱਟ ਹੋ ਜਾਂਦੀ ਆ।
ਕਿਹੜਾ ਸਹੁਰੇ ਜਾਣੇ ਕਿਤਾ।
ਉਹਨਾਂ ਨੂੰ ਅੱਜ ਉਮੀਦ ਇਹਨਾਂ ਨੂੰ ਸਹੁਰੇ ਜਾਣ ਦੀ ਤੀ, ਮੈਨੂੰ ਕੋਈ ਹਾਕਾ ਹੀ ਮਾਰ ਲਵੇ, ਮੈਂ ਜਾ ਕੇ ਖਾਤਰਦਾਰੀ ਕਰਾ ਲਿਆ ਆਪਣੀ, ਤਾਂ ਕਰਕੇ।
ਪਤਾ ਕਿਆ ਗੱਲ ਸੀ, ਜਿੱਕਣ ਤੂੰ ਕਹੀ ਸੀ, ਮੈਨੂੰ ਜਗਰਾਜ ਕਹਿੰਦੀ, ਉਹ ਸੁਮਨ ਕਹਿੰਦੀ, ਭੈਣ ਦੀਦੀ ਸਾਡੇ ਨਾਲ ਚੱਲੀ। ਮੈਂ ਕਿਹਾ ਚੱਲ ਫਿਰ ਮੈਨੂੰ ਤਾਂ ਤਾਰੇ।
ਮੈਂ ਤੁਸੀਂ ਕਹਿੰਦੇ, ਮੈਂ ਰਵਿੰਦਰ ਨੂੰ ਸੁਨੇਹਾ ਭੇਜਿਆ, ਮੈਂ ਕਿਹਾ ਵੀ ਆਂਟੀ ਨੇ ਖੈਰਾਬਾਦ ਆ ਜਾਣਾ। ਜਦ ਤੁਸੀਂ ਕਹਿੰਦੇ ਨਾ, ਕਹਿੰਦੇ ਵੀ ਉਹ ਸਿਖਰ ਤੱਕ ਛੱਡ ਆਊਂਗਾ ਇੱਧਰ, ਇਹ ਕਹਿੰਦੇ
ਉਹ ਕਹਿੰਦੇ ਅਸੀਂ ਗਾਹਾਂ ਜਾਣਾ ਨਹੀਂ ਵੀ ਅਸੀਂ ਇੱਕਣੇ ਚਲੇ ਜਾਵਾਂਗੇ, ਕਹਿੰਦਾ ਕੁੜੀ ਕੋਲ ਨੂੰ।
ਲੈ, ਮੈਂ ਇਹ ਕਹਿੰਦੇ ਖੇਲ ਸਮਝਿਆ ਵਾ ਮੈਨੂੰ, ਕਦੇ ਕਿਤੇ ਨੂੰ ਤੋਰ ਦਿੰਦੇ, ਕਦੇ ਕਿਤੇ ਨੂੰ ਤੋਰ ਦਿੰਦੇ ਆ।
ਤਾਂ ਕਰਕੇ ਫਿਰ ਕੱਲ ਸਾਰੀ ਦਿਹਾੜੀ ਉੱਧਰ ਫੁੱਟ ਗਈ, ਭੋਗ ਪਰ ਗਏ ਹੋਏ ਤੇ।
ਅੱਛਾ, ਭੋਗ ਗਏ।
ਭੋਗ ਪਰ ਗਏ ਹੋਏ ਤੇ ਹੋਰ ਸਾਰੀ ਦਿਹਾੜੀ ਉੱਧਰ ਲੱਗ ਗਈ ਕੱਲ।
ਤੁਸੀਂ ਤਿਆਰ ਹੋਵੋ ਫਿਰ। ਉਹ ਜਿਹੜਾ ਸਮਾਨ ਲੈਣ ਭੇਜਣਾ ਵੀਰ ਨੂੰ ਭੇਜ ਦੋ ਚਾਹੇ।
5 ਮਿੰਟ ਲੱਗਣੇ, ਮੈਂ ਹੀ ਲਿਆਂਦਾ ਜਾ ਕੇ।
ਜਾਓ ਫਿਰ ਨਵੇੜੋ ਤੁਸੀਂ ਦੇ ਕੇ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ 'ਚ। ਹੁਣ ਸਮਾਨ ਹਜੇ ਹਜੇ ਸਮਾਨ ਹੈ।
ਨਵਾਂ ਬਲੌਗ ਆ। ਨਵਾਂ ਬਲੌਗ ਆ ਇਹ।
ਅੱਛਾ, ਨਵਾਂ ਬਲੌਗ ਆ? ਮੈਨੂੰ ਨਹੀਂ ਤਾਂ ਜੀ ਪਤਾ।
ਲੈ, ਇਹਨਾਂ ਨੂੰ ਪਤਾ ਨਹੀਂ ਤਾਂ ਜੀ, ਉਹ ਪਹਿਲਾ ਬਲੌਗ ਅਸੀਂ ਸ਼ੂਟ ਕਰ ਲਿਆ ਸੀ, ਉੱਧਰ ਚਲੇ ਗਏ, ਨਵਾਂ ਬਲੌਗ ਸ਼ੁਰੂ ਕਰ ਲਿਆ ਤਾਂ ਭਾਈ ਬੂਆ ਰਾਹੀਂ ਆਈ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੁਣ ਇੱਕ ਨੇ ਆਉਣਾ ਹਲੇ। ਪਰ
ਇਹ ਤੂੰ ਗਾਲ ਨਾ ਬਣਾ ਲਈ ਸੋਨੇ ਦੀ ਪਾ ਮੈਂ ਤਾਂ ਹੀ ਤਾਂ ਕਹਿੰਦੀ ਆ, ਦੇਖ ਸੋਨੇ ਦੀ ਕਿ ਉਹਦੀ ਹੈ?
ਉਹ ਤੁਹਾਨੂੰ ਦਿਖਾਉਂਦੀ ਫਿਰਦੀ ਆ।
ਸੋਨੇ ਦੀ ਲੱਗਦੀ ਆ।
ਕੋਈ ਨੇ ਪੂਰੀ ਲੈ ਕੇ ਆਇਆ।
ਮਾੜੇ ਜਿਹੇ ਪਾਸੇ ਹੋ ਕੇ ਮੈਨੂੰ ਦੱਸ ਦਿਓ। ਜਦ ਮਾੜਾ ਜਿਹਾ ਕੋਈ ਪਾਸੇ ਹੋ ਗਿਆ, ਮੈਨੂੰ ਦੱਸ ਦਿਓ, ਮੈਂ ਕੱਲੀ ਨੂੰ ਪਾ ਲੈਣਾ।
ਤੇਰਾ ਗਾਲ ਵੱਢ ਲੈਣਾ ਕਿਸੇ ਨੇ।
ਕੋਈ ਗੱਲ ਨਹੀਂ, ਮੈਂ ਹੋਰ ਵੱਢ।
ਹੈਂ?
ਆਈ ਜੀ, ਆਈ।
ਗਾਲ, ਗਾਲ ਕਹਿੰਦੀ ਮੈਂ ਹੋਰ ਲੈ ਲੈਣਾ। ਗਾਲ ਵੱਢ ਦੇਣਾ।
ਆ ਵੱਢੇ ਦੇਣਾ ਤੈਨੂੰ, ਹੋਰ ਤਾਂ ਮਿਲਣੀ ਨਹੀਂ।
ਆਹਾ, ਫੇਰ ਕੀ ਹੋਇਆ?
ਦੱਸ, ਜੇ ਗਾਲ ਵੱਢ ਹੋ ਗਈ ਫਿਰ ਜੂੰਗੀ
ਮੇਰੀ ਲਾਡੋ।
ਤੂੰ ਫੇਰ ਉੱਥੇ ਹੋਊਗੀ ਉੱਪਰ। ਉੱਥੇ। ਮੈਨੂੰ ਵੀ ਡੰਗਰ ਰੱਖਾ।
ਇੱਕ ਮਹਾਰਾਜ ਨੇ
ਮੈਂ ਵੱਡੀ ਹੋ ਜੂਗੀ। ਚੱਲ ਆ ਜਾ।
ਲਓ ਜੀ ਬਾਈ, ਬਣ ਰਿਹਾ ਬਾਈ, ਹਾਂ, ਛੋਲੇ, ਕਿਆ ਬਾਤ ਹੈ ਬਾਈ, ਗ੍ਰੇਵੀ ਤਾਂ ਐਨ ਬਣਾਤੀ, ਗੱਲਬਾਤ ਹੈ।
ਸੈੱਟ ਕਰ ਲੈਂਦੇ ਆਪਾਂ। ਗ੍ਰੇਵੀ ਚ ਬਾਈ ਜੀ ਛੋਲੇ ਬਣਾਓ, ਮੁਰਗਾ ਬਣਾਓ।
ਹੋਰ ਛੋਲਿਆ।
ਸਾਰੇ ਸਬਜ਼ੀਆਂ ਦੀ ਮਾਂ ਇਹ ਹੈ।
ਇਹ ਸਾਰੀ ਸਬਜ਼ੀਆਂ ਦੀ ਮਾਂ, ਗੱਲ ਠੀਕ ਆ। ਹਾਂ ਵੀ ਮੇਨ ਇਹੀ ਆ ਸਾਰਾ, ਉਹ ਜਿਹੜਾ ਕਹਿ ਲਾ ਵੀ ਰਾਜ ਹੈ ਨਾ ਸਵਾਦ ਦਾ।
ਬਸ ਇਹ ਚੀਜ਼ ਬਣੀ ਹੋਵੇ, ਗ੍ਰੇਵੀ ਵਧੀਆ।
ਗ੍ਰੇਵੀ ਵਧੀਆ ਹੋਵੇ, ਸਮਝ ਲੈ ਚੀਜ਼ ਵਧੀਆ ਬਣ ਗਈ।
ਛੋਲੇ ਵਧੀਆ, ਮਟਰ ਪਨੀਰ, ਸ਼ਾਹੀ ਪਨੀਰ।
ਹਾਂ।
ਸਾਰਾ ਕੁਝ ਵਧੀਆ।
ਸਾਰਾ ਕੁਝ ਵਧੀਆ ਬਣ ਗਿਆ ਸਮਝ ਲਾ ਫਿਰ। ਲੈ ਵੀ ਤੇਲ ਤੂਲ, ਤੇਲ ਬਾਈ ਉਹ ਫਿਰ, ਅੱਛਾ ਉਹਦੇ 'ਚ ਪਿਆਜ਼ ਉਹ ਕਰੇ ਤੇ ਹਨਾ। ਠੀਕ ਆ। ਤੇ ਸਮਾਨ ਆਪਣਾ ਸਾਰਾ ਹੁਣ ਹੋ ਰਿਹਾ ਜੀ। ਇਹ ਬਾਈ ਹੁਣ ਜਿਹੜੇ ਰਾਜ ਤੈਨੂੰ ਪਤਾ, ਸਾਨੂੰ ਥੋੜੀ ਪਤਾ ਹੈ। ਤੇ ਬਾਈ ਕਿਸੇ ਨੇ ਵੀ ਪ੍ਰੋਗਰਾਮ ਕਰਾਉਣਾ ਹੋਇਆ, ਗੁਰਿੰਦਰ ਬਾਈ ਨਾਲ ਸੰਪਰਕ ਕਰਿਓ, ਬਹੁਤ ਵਧੀਆ। ਸਾਡੇ ਸਾਰੇ ਵਿਆਹ ਬਾਈ ਨੇ ਭੁਗਤਾਏ ਆ, ਐਨ ਇੱਕ ਨੰਬਰ ਪ੍ਰੋਗਰਾਮ।
ਜੇਲ੍ਹ ਦੇ ਸਾਹਮਣੇ ਆਪਣੀ ਦੁਕਾਨ ਹੈ ਜੀ।
ਜੇਲ੍ਹ ਦੇ ਸਾਹਮਣੇ, ਖੈਰਾਬਾਦ ਜੇਲ੍ਹ ਦੇ ਸਾਹਮਣੇ।
ਬੜਵਾਲ ਕੈਟਰਿੰਗ ਐਂਡ ਗਰੋਸਰੀ।
ਹਾਂ।
ਜਦ ਮਰਜ਼ੀ ਕੰਟੈਕਟ ਕਰੋ।
ਆਪਣਾ ਨੰਬਰ ਵੀ ਬੋਲ ਦੇ ਬਾਈ।
6280, 615574।
ਹਾਂ, ਲਓ ਜੀ, ਬਾਈ ਨੂੰ ਦਿਓ ਬਾਈ ਇੱਕ ਵਾਰ ਮੌਕਾ ਜ਼ਰੂਰ। ਤੇ ਐਨ ਗੱਲਬਾਤ ਐਂਡ ਕਰਾਉਂਦਾ ਬਾਈ ਸਬਜ਼ੀਆਂ ਦੀ, ਸਭ ਕਾਸੀ ਦੀ, ਪੂਰਾ ਹੀ ਪੂਰਾ ਵਿਆਹ ਬਾਈ ਨੇ ਭੁਗਤਾਇਆ ਸਾਡਾ, ਮੇਰਾ ਵੀ ਬਾਈ, ਬੰਟੀ ਬਾਈ ਦਾ ਵੀ। ਤੇ ਹਾਂਜੀ ਬਾਈ, ਇੱਧਰ ਭਾਣਜੀ ਸਤਿ ਸ੍ਰੀ ਅਕਾਲ ਬੁਲਾਉਂਦੀ ਆ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ? ਠੀਕ ਹੈ।
ਇਹ ਨਿਆਣੇ ਸਾਰੇ ਜਾਣਦੇ ਬਾਈ ਨੂੰ, ਇਹਨਾਂ ਨੂੰ ਪਤਾ ਵੀ ਬਾਈ ਉਹ ਹੁੰਦਾ ਹਰੇਕ ਪ੍ਰੋਗਰਾਮ ਨੂੰ। ਪ੍ਰਾਹੁਣਾ ਮਿਲ ਲਿਆ ਬਾਈ? ਹਾਂ, ਉਹਨਾਂ ਦਾ ਜ਼ਿਆਦਾ ਪੱਕਾ ਆੜੀ ਆ ਬਾਈ ਦਾ। ਲਓ ਜੀ, ਹੁਣ ਕਰੀਏ ਫਿਰ ਤਿਆਰੀ ਬਾਈ ਪੂਰੀ ਆ। ਹੁਣ ਮੈਂ ਸਮਾਨ ਜਿਹੜਾ ਆਪਣਾ ਦੂਆ ਰਹਿੰਦਾ ਉਹ ਲਿਆਂਦਾ ਹਨਾ ਜਾ ਕੇ। ਤੇ ਚੱਲ ਮੈਂ ਫਿਰ ਮੈਂ ਵੀ ਹੋਵਾਂ ਯਾਰ ਫਿਰ ਤਿਆਰ।
ਬਾਅਦ ਫਿਰ ਤੁਸੀਂ ਵੀ ਪਾਓ ਕੱਪੜੇ ਦੀ ਨਾ।
ਹੈਂ, ਗੱਲ ਪੱਕੀ ਆ ਬਾਈ, ਜਿਹੜੇ ਬੰਦੇ ਦਾ ਘਰ ਦਾ ਪ੍ਰੋਗਰਾਮ ਹੁੰਦਾ ਨਾ, ਉਹ ਕਿੱਥੇ ਪ੍ਰੋਗਰਾਮ ਦੇਖ ਲੂੰਗਾ।
ਉਹ ਕਿੱਥੇ ਦੇਖ ਲਊ,
ਹੈਂ, ਆ ਕੰਮੇ ਨਹੀਂ ਨਿਬੜਦਾ।
ਸਾਡੇ ਵਰਗੇ ਨਹੀਂ ਨਿਬੜ ਦਿੰਦੇ। ਆ ਲਿਆਈ ਦਹੀਂ ਆ, ਬੂੰਦੀ ਰਹਿ ਗਈ, ਫਲਾਣਾ ਰਹਿ ਗਿਆ, ਢਿਮਕਾਣਾ ਰਹਿ ਗਿਆ।
ਹਾਂ, ਆਹੋ,
ਸਾਲੇ ਧਨੀਆ ਤਾਂ ਪਾਇਆ ਹੀ ਨਹੀਂ। ਆ ਲਿਆਈ ਫੜ ਕੇ ਗੁੱਛੀ।
ਗੱਲ ਪੱਕੀ ਆ, ਹਲਵਾਈ ਬੰਦਾ ਨਹੀਂ ਬਾਈ ਬੈਠਣ ਦਿੰਦਾ। ਨਹੀਂ ਠੀਕ ਆ। ਤੇ ਇਹ ਤਾਂ ਬਾਈ ਸਾਡੇ ਘਰ ਦਾ ਹੀ ਮੈਂਬਰ ਆ ਸਮਝ ਲਓ ਹਨਾ, ਪਿੰਡ ਦਾ ਬਾਈ ਆ ਸਾਡੇ। ਉਹ ਆਹ ਥੱਲੇ ਉਗਰ ਗਿਆ ਯਾਰ, ਉਹ ਲੈ ਟੈਂਟ ਦਾ ਖੁੱਲ ਵੀ ਗਿਆ। ਇਹ ਕਿੱਦਾਂ ਖੁੱਲ ਗਿਆ ਯਾਰ? ਉਹ ਡਸੀ ਟੁੱਟ ਗਈ, ਮੈਂ ਹੀ ਬੰਨਿਆ ਤਾਂ ਹੈ ਤਾਂ ਉਹ ਦੇਖ ਡਸੀ ਲਮਕਦੀ ਨਾਲੇ। ਡਸੀ ਟੁੱਟ ਗਈ, ਗੱਠ ਨਹੀਂ ਜੀ ਖੁੱਲੀ, ਡਸੀ ਟੁੱਟ ਗਈ। ਫਿਰ ਇਹਨੂੰ ਹੁਣ ਆਏਂ ਕਰ ਬਾਈ, ਨਹੀਂ ਨਹੀਂ, ਇਹਨੂੰ ਨਾ ਨੁਆਰ ਲੈ ਜਾ ਬਾਈ, ਉਹ ਦੂਈ ਤਰ੍ਹਾਂ ਗੱਠ ਮਾਰ ਕੇ ਨਾ ਖੂੰਜੇ ਮਾ ਫੇਰ ਬੰਨ ਹੋਣਾ ਹੁਣ ਇਹ। ਦੱਸ, ਇਹ ਵੀ ਕੰਮ ਔਖਾ ਹੀ ਹੋ ਗਿਆ ਹੈ। ਜੜ ਤੇ ਟੁੱਟ ਗਈ ਤਾਂ ਹੀ ਖੁੱਲ ਗਿਆ। ਮੈਂ ਵੀ ਕਹਾਂ ਯਾਰ ਗੱਠ ਤਾਂ ਮੈਂ ਵਧੀਆ ਮਾਰੀ ਦੀ, ਇਹ ਕਿੱਦਾਂ ਖੁੱਲ ਗਈ?
ਉਹ ਇਹ ਹੁਣ ਖਬਰੇ ਤੁਹਾਨੂੰ ਪਤਾ ਦੇਰ ਦੇ ਟੈਂਟ ਲਿਆਂਦੇ ਵੇ ਹੁੰਦੇ, ਬੋਦੀਆਂ ਹੋਈਆਂ ਵੀਆਂ। ਅਸਲ ਵਿੱਚ ਨਾ ਇਹ ਜਿਹੜੇ ਮਾੜੇ ਮੋਟੇ ਪ੍ਰੋਗਰਾਮ ਤਾਂ ਇਹ ਨਾਰਮਲ ਜਿਹਾ ਚੱਕ ਕੇ ਦੇ ਦਿੰਦੇ, ਜਿਹੜੇ ਨਵੇਂ ਹੁੰਦੇ ਆ ਉਹ ਤਾਂ ਇਹ ਵਿਆਹਾਂ ਵਿਊਹਾਂ ਜੋਗੇ ਰੱਖਦੇ ਆ।
ਅਸੀਂ ਵੀ ਸਿੰਗਲ ਦੀ ਨਾ ਤਾਂ ਹੀ ਟੁੱਟੀ ਉਹ। ਨਹੀਂ, ਡਬਲ ਹੁੰਦੀ ਏ।
ਡਬਲ ਹੁੰਦੀਆਂ ਨਹੀਂ ਤਾਂ। ਬੰਨ੍ਹ ਦੇ ਯਾਰ ਹੁਣ ਉੱਥੇ ਨੂੰ ਹੋ ਕੇ। ਦੱਸ, ਮੈਂ ਵੀ ਕਹਾਂ ਇਹ ਟੈਂਟ ਥੱਲੇ ਹੀ ਆ ਗਿਆ ਪਹਿਲਾਂ ਹੀ। ਹਜੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ, ਇੰਨਾ ਸ਼ੁਕਰ ਬੇਇੱਜ਼ਤੀ ਹੋ ਜਾਣੀ ਤੀ। ਉਧਰ ਰੋਟੀ ਖਾਂਦੇ ਹੋਵੇ ਅਗਲੇ ਥੱਲੇ ਬੈਠੇ, ਉਧਰ ਤੇ ਟੈਂਟ ਗਿਰ ਜਵੇ। ਲਓ ਜੀ, ਨਿਕਲ ਰਹੇ ਆ ਗਰਮ ਗਰਮ ਸਪਰਿੰਗ ਰੋਲ। ਤੇ ਕੱਚੇ ਕਰਕੇ ਰੱਖ ਲੈਣੇ ਹਜੇ, ਉਹ ਤੇ ਬਾਅਦ ਫਿਰ ਇੱਕ ਵਾਰ ਦੁਬਾਰਾ ਕੱਢ ਕੇ। ਇਹ ਉਹ ਹੋ ਗਏ ਬਾਈ ਸਾਰੇ ਕੱਚੇ, ਠੀਕ ਆ। ਤੇ ਬਾਅਦ ਫਿਰ ਦੁਬਾਰਾ ਕੱਢ ਕੇ ਫਿਰ ਕਰ ਦੇਣਾ ਕੰਮ ਓਕੇ। ਮਿਲੋ ਜੀ ਇੱਧਰ ਚਾਚਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਚਾਚਾ ਜੀ, ਕਿੱਦਾਂ ਜੀ ਨੂਣ ਮਿਰਚ?
ਇੱਕ ਨੰਬਰ ਆ।
ਬਣ ਗਈ ਜੀ ਗੱਲ?
ਖੁਸ਼ਬੂ ਆਉਂਦੀ ਸੀ ਤੈਨੂੰ, ਮੈਂ ਤਾਂ ਕਰਕੇ ਉੱਠ ਕੇ ਆਇਆ।
ਅੱਛਾ ਜੀ।
ਮੈਂ ਪਹਿਲਾਂ ਸਵਾਦ ਦੇਖ ਕੇ ਆਵਾਂ, ਬਾਕੀ ਕੰਮ ਬਾਅਦ।
ਹਾਂ, ਨਹੀਂ, ਇਹ ਬਾਈ ਦੀ ਇੱਕ ਹੈ ਜੀ ਚਾਚਾ ਜੀ, ਸਾਰੇ ਆਪਣੇ ਪ੍ਰੋਗਰਾਮ ਬਾਈ ਉਹ ਭੁਗਤਾਉਂਦਾ।
ਨਾ, ਮੈਂ ਦੇਖਿਆ ਪਿਆ।
ਹੱਥ ਦਾ, ਹਾਂ, ਹੱਥ ਦਾ ਟੇਸਟ ਬਾਈ ਦਾ ਬਹੁਤ ਵਧੀਆ।
ਹਾਂ।
ਗੱਲ ਬਣਾ ਦਿੰਦਾ ਐਨ। ਨਾਲੇ ਹੋਰ ਆ, ਕੋਈ ਆਏ ਨਹੀਂ ਆ, ਇੱਕ ਵਾਰ ਇਹਨੇ ਸਮਾਨ ਲਿਖਾ ਦੇਣਾ। ਆਏ ਨਹੀਂ ਵੀ ਹਾਂ ਵੀ ਹਾਂ ਵੀ ਭੱਜ ਲਓ ਜੀ, ਐਂ ਕਰ ਲਓ।
ਮੁੜ ਕੇ ਦੁਕਾਨ।
ਸਵੇਰੇ ਸਵੇਰੇ ਬਹੁਤ ਨੱਠ ਭੱਜ ਪਈ। ਹਾਂ। ਪਰ ਮੁੜ ਕੇ ਜਦ ਹੁਣ ਤਿਆਰ ਹੋ ਗਏ, ਹੁਣ ਸਾਰਾ ਸਮਾਨ ਓਕੇ ਐਨ, ਕੋਈ ਦੁਬਾਰਾ ਕਿਹਾ ਨਹੀਂ ਹੈ ਬਾਈ ਨੇ ਵੀ।
ਨਾ, ਵਧੀਆ, ਵਧੀਆ।
ਹਾਂ।
ਹਲਵਾਈ ਦੇ ਹੱਥ 'ਚ ਇਹ ਗੁਣ ਚਾਹੀਦਾ।
ਹਾਂਜੀ ਹਾਂ। ਨਾਲੇ ਹੋਰ ਆ, ਬੰਦਾ ਸਕੀਮੀ ਆ ਜੀ।
ਹਾਂ।
ਆ ਹੁਣ ਉਹੀ ਤੇਲ 'ਚ ਆਪਣੇ ਪੂਰੀਆਂ ਬਣਨੀਆਂ ਤੀਆਂ।
ਹਾਂ।
ਬਾਈ ਕਹਿੰਦਾ ਯਾਰ ਵੀ, ਮੈਂ ਕਿਹਾ ਯਾਰ ਨਿਆਣਿਆਂ ਨੂੰ ਵੀ ਥੋੜਾ ਜਿਹਾ ਕੁਛ ਕਰ ਲੂੰਗੇ ਨਾਲ।
ਹਾਂ।
ਬਾਈ ਕਹਿੰਦਾ ਆਪਾਂ ਸਪਰਿੰਗ ਰੋਲ ਬਣਾ ਲੈਂਦੇ।
ਚੱਲ।
ਉਹੀ ਤੇਲ 'ਚ ਸਪਰਿੰਗ ਰੋਲਾਂ ਦਾ ਸਰ ਜਾਣਾ ਜੀ। ਹਾਂਜੀ। ਹਾਂ, ਉਹਦੇ 'ਚ, ਉਸੇ ਤੇਲ 'ਚ ਉਧਰ ਸਰ ਗਿਆ, ਦਵੱਲੇ ਕੰਮ ਸਰ ਗਿਆ।
ਨਾ, ਨਾ, ਵਧੀਆ, ਵਧੀਆ।
ਬਹੁਤਾ ਖਰਚਾ ਹੋਣ ਤੇ ਵੀ ਜਾਣੀ ਖਰਚਾ ਵੀ ਬਚਾਉਂਦਾ ਬਾਈ, ਸਭ ਪਾਸੇ ਨੂੰ ਮਤਲਬ ਠੀਕ ਆ ਜੀ।
ਚਾਹੀਦਾ ਇੱਕ ਨੂੰ।
ਹਾਂਜੀ, ਹਾਂ, ਹਾਂ। ਬਾਈ, ਉਹ ਭਲਾ ਚਾਹ ਵਾਲੇ ਗਲਾਸ ਉਹੀ ਪਏ ਆ ਕਿ ਅੰਦਰ ਲੈ ਗਏ ਹੋਣੇ ਮੈਨੂੰ ਲੱਗਦਾ। ਠੀਕ ਆ, ਠੀਕ ਆ।
ਲੱਗ ਗਿਆ, ਇਹ ਤਾਂ ਲੱਗੀ ਹੋਇਆ।
ਕਿਆ ਸੌ ਲੱਗ ਗਿਆ ਜੀ?
ਕਿਸੇ ਨਿਆਣੇ ਨੇ ਹੱਥ ਲਾਤਾ।
ਚਲੋ ਕੋਈ ਨਹੀਂ, ਇਹਦਾ ਚਲੋ ਫੇਰ ਵੀ ਪਤਾ ਨਹੀਂ ਲੱਗਦਾ, ਚਿੱਟੇ ਦਾ ਪੰਗਾ ਪੈਂਦਾ ਜੀ।
ਜਿਹੜਾ ਤੈਂ ਪਾਇਆ ਵਾ, ਇਹਨੂੰ ਆਣ ਹੁੰਦੀ।
ਇਹਨੂੰ ਆਣ ਆ, ਹਾਂਜੀ ਹਾਂ। ਇਹਦਾ ਤਾਂ ਆਪ ਪਤਾ ਨਹੀਂ ਕਿਆ ਲੱਗ ਗਿਆ ਇੱਥੇ ਹਰਾ ਹਰਾ ਜਿਹਾ ਆਹ।
ਅੱਕਣੀ ਆ।
ਪਤਾ ਹੀ ਨਹੀਂ ਕੁਛ ਕਿਆ ਲੱਗ ਗਿਆ। ਇਹਦੇ ਪਰ ਤਾਂ ਚਮਕਦਾ ਵੀ ਦੂਰ ਤੇ ਹੀ ਹੈ ਜੀ।
ਆਪਣਾ ਨੱਠ ਭੱਜ ਜ਼ਿਆਦਾ ਹੁੰਦੀ ਕੰਮ ਦੀ ਥੋੜੀ ਜਿਹੀ, ਫਿਰ ਚਿੱਟਾ ਕੁੜਤਾ ਪਜਾਮਾ ਦਾ time to time
time to time ਹੀ ਪੈਂਦਾ, ਹਾਂਜੀ ਹਾਂ, ਉਹੀ ਤਾਂ ਹੈ।
ਤੇ ਲਓ ਜੀ, ਰੈਡੀ ਆ ਹੁਣ ਆਪਣਾ ਸਾਰਾ ਸਮਾਨ, ਸਬਜ਼ੀ ਤਿਆਰ ਆ ਜੀ ਆਪਣੀ ਛੋਲਿਆਂ ਦੀ। ਤੇ ਬਾਈ ਪਨੀਰ ਜਿਹਾ ਪਾਇਆ ਨਹੀਂ, ਬਾਅਦ ਮਾ ਪੈਣਾ? ਅੱਛਾ, ਠੀਕ ਆ। ਤੇ ਹੁਣ ਪੈ ਜਾਣਾ ਪਨੀਰ। ਮਾਤਾ ਜੀ ਇੱਧਰ ਆਪਣੀ ਡਿਊਟੀ ਕਰਦੇ।
ਇਹ ਵੀ ਜ਼ਰੂਰੀ ਆ।
ਇਹ ਵੀ ਜ਼ਰੂਰੀ।
ਧੁੱਪ ਨਿਕਲੀ ਆ।
ਹਾਂਜੀ, ਹਾਂ, ਸਹੀ ਗੱਲ। ਧੁੱਪ ਵੀ ਇਹੋ ਜਿਹੀ ਨਿਕਲੀ ਨਾ ਚਾਚਾ ਜੀ, ਬੱਸ ਕਰਾਤੀ ਅੱਜ।
ਕਢਾਤੇ।
ਸਹੀ ਗੱਲ ਆ, ਬਹੁਤ ਗਰਮੀ ਅੱਜ ਤਾਂ।
ਹਾਂ।
ਤੇ ਆਟਾ ਉਟਾ ਬਾਈ ਓਕੇ ਆ, ਰਿਪੋਰਟ ਐਨ ਹੈ। ਸਮਾਨ ਐਨ ਹੁਣ ਆਪਣਾ ਰੈਡੀ ਆ ਸਾਰਾ ਜੀ। ਪਨੀਰ ਦੀ ਲੱਗੀ ਕਟਿੰਗ ਹੋਣ। ਪਨੀਰ ਮੈਂ ਤਾਂ ਬਾਈ ਨੂੰ ਕਿਹਾ ਤਾਂ, ਮੈਂ ਕਿਹਾ ਪਾ ਦਿੰਦੇ ਵਿੱਚ ਕਿਲੋ ਖੰਡ ਪਨੀਰ, ਬਾਈ ਕਹਿੰਦਾ ਵੀ ਨਹੀਂ, ਫਲੇਵਰ ਜੇ ਵਾਸਤੇ ਹੀ ਪਾਉਣਾ ਆਪਾਂ ਇੱਕ ਵੀ ਛੋਲਿਆਂ ਵਾ, ਕਹਿੰਦਾ ਵੀ ਠੀਕ ਆ, ਛੋਲਿਆਂ ਦੀ ਸਬਜ਼ੀ ਕੱਲੀ ਉਹ ਵਧੀਆ ਲੱਗਦੀ। ਇਹ ਵੈਸੇ ਬਾਈ ਮੈਂ ਦੋ ਲਿਆਇਆ ਫਿਰ, ਇੱਕ ਲਿਖੀ ਵੀ ਤੀ ਤੁਸੀਂ, 200 ਗ੍ਰਾਮ ਦੀ ਆ ਇਹ। ਮੈਂ ਕਿਹਾ ਚੱਲ ਦੋ ਦੇ ਦੇ ਯਾਰ, 400 ਗ੍ਰਾਮ ਹੋ ਗਿਆ। ਵੇਰਕੇ ਵਾਲਾ ਇਹ, ਵੇਰਕੇ ਦਾ ਤਾਂ ਪਨੀਰ ਇਹ ਭਰਾਵਾ ਬਹੁਤ ਮਹਿੰਗਾ, ਇਹ ਤੇ ਚੰਗਾ ਖੁੱਲ੍ਹਾ ਹੀ ਲਿਆਣਾ ਤਾਂ, ਗਲਤੀ ਕਰਤੀ ਮੈਂ ਤਾਂ। ਇਹ ਮਿਲਿਆ ਆਪਾਂ ਨੂੰ 90 ਰੁਪਏ ਦਾ ਇੱਕ। ਦੂਆ ਪਨੀਰ ਆ ਜਾਣਾ ਤਾਂ ਮੈਂ ਉੱਥੇ ਆਪਣਾ ਮਿੱਤਰ ਹੈਗਾ, ਉਹਨੇ ਮੈਨੂੰ ਦੇ ਦੇਣਾ ਤਾਂ ਉਹ ਚੱਲ ਆਪਣੇ ਕਰਕੇ 300 ਦਾ ਲਿਆਣਾ ਤਾਂ ਮੈਂ ਕਿੱਲੋ ਤੇ। ਚੱਲ ਮੈਂ ਕਿਹਾ ਹੁਣ ਕੋਈ ਗੱਲ ਨਹੀਂ। ਲਓ ਜੀ, ਹੋ ਗਈ ਪਨੀਰ ਦੀ ਕਟਿੰਗ, ਇਹ ਪੈ ਜਾਣਾ ਜੀ ਵਿੱਚ। ਬਣਾ ਦੇਣੀ ਬਾਈ ਨੇ ਗੱਲਬਾਤ ਐਨ, ਪਤਾ ਲੱਗੇ ਵੀ ਹਾਂ। ਹੈਂ?
ਗੁਆਂਢੀ ਵੀ ਦੱਸੂਗੇ।
ਗੁਆਂਢੀ ਵੀ ਦੱਸੂਗੇ ਖੁਸ਼ਬੂ ਨਾਲ, ਹੈਂ। ਠੀਕ ਆ, ਠੀਕ ਆ, ਵੀ ਬਣਿਆ ਕੁਛ। ਇਹ ਸਹੀ ਗੱਲ ਆ। ਆਹ ਵਾਲੇ ਨੈਪਕਿਨ ਬਾਈ ਆਪਾਂ ਰੱਖੇ ਲੈਣੇ ਹੈ, ਮੈਂ ਦੂਏ ਲਿਆਇਆ। ਇਹ ਵਾਲੇ ਫਿਰ ਚਾਹੇ ਤਾਂ ਮੋੜਨੇ ਮੋੜ ਦੂੰਗੇ, ਕਿਉਂਕਿ ਗੱਲ ਪਤਾ ਕਿਆ ਏ, ਇਹ ਦੂਏ ਦੇ ਤੇ ਯਾਰ, ਇਹਦੇ ਕੋਲ ਸਰਨਾ ਤਾਂ ਹੈ ਨਹੀਂ ਤਾਂ ਆਪਣੇ ਚੱਲਣੇ ਪੈਕਟਾਂ ਵਾਲੇ ਉਹ।
ਮੈਂ ਤਾਂ ਪਹਿਲਾਂ ਹੀ ਕਹਿ ਦਿੰਦਾ।
ਹੈਨਾ? ਹਾਂ, ਇਹ ਮੈਂ ਫਿਰ ਇੱਕ ਅੱਧਾ ਪੈਕਟ ਰੱਖ ਲੂੰਗਾ ਗੱਡੀ ਵਾਸਤੇ, ਬਾਕੀ ਮੋੜ ਆਉਂਗੇ ਯਾਰ। ਦੂਏ ਲਿਆਂਦੇ ਮੈਂ, ਜਿਹੜੇ ਉਹ ਹੁੰਦੇ ਆ। ਉਹ ਲੈ, ਗਲਾਸ ਤਾਂ ਮੁੱਲ ਤਾਂ ਘਰਾਂ ਹੀ ਬਥੇਰੇ ਪਏ ਤੇ ਆ, ਘਰਦਿਆਂ ਨੇ ਫੜਾਏ। ਓਹੋ ਵੇ ਮੈਂ ਚੱਲ ਹੁਣ ਕੋਈ ਨਾ। ਲਓ ਜੀ, ਪਨੀਰ ਦੀ ਹੋ ਗਈ ਕਟਿੰਗ, ਪੈ ਜਾਣਾ ਹੁਣ ਸਬਜ਼ੀ ਦੇ ਵਿੱਚ, ਫੇਰ ਬਣਨੀ ਗੱਲਬਾਤ ਸਬਜ਼ੀ ਦੀ ਐਨ।
ਆਈਸਕ੍ਰੀਮ ਪਰ ਜਿੱਕਣਾ ਚੈਰੀ ਪੈਂਦੀ ਹੈ ਨਾ।
ਹੈਂ?
ਜਿੱਕਣਾ ਆਈਸਕ੍ਰੀਮ ਪਰ ਚੈਰੀ ਪੈਂਦੀ, ਚੈਰੀ।
ਹਾਂ, ਫੇਰ ਆਈਸਕ੍ਰੀਮ ਦੀ ਗੱਲ ਬਣਦੀ ਆ।
ਇਹ ਛੋਲਿਆਂ ਦੀ ਚੈਰੀ ਹੈ।
ਇਹ ਪਨੀਰ ਦੀ ਬਣੀ ਹੋਈ ਛੋਲਿਆਂ ਵਾਸਤੇ ਚੈਰੀ। ਠੀਕ ਆ, ਠੀਕ ਆ। ਹਾਂ, ਇਹ ਫਾੜ ਕੇ ਉਹ ਵੈਸੇ ਖਾਸਾ ਹੋ ਜਾਂਦਾ ਬਾਈ, ਹਨਾ? ਹਾਂ।
ਹੌਲੀ ਹੌਲੀ।
ਆਓ ਜੀ ਆਓ, ਸਪਰਿੰਗ ਰੋਲ ਖਾਓ ਗਰਮ ਗਰਮ। ਪੂਰੀਆਂ ਤਲ ਹੋ ਰਹੀਆਂ, ਆਪਣੇ ਉਸ ਹਿਸਾਬ ਨਾਲ ਖਾਓ, ਬਾਅਦ ਵਿੱਚ ਪੂਰੀਆਂ ਵੀ ਖਾਓ।
ਆਹ ਚਾਚੇ ਨੇ ਵਧੀਆ ਹੋ ਕਰਤਾ, ਆਓ ਜੀ ਆਓ, ਸਪਰਿੰਗ ਰੋਲ ਖਾਓ।
ਬਾਅਦ ਵਿੱਚ ਮਾਂ ਪੂਰੀਆਂ ਵੀ ਪਈਆਂ।
ਹਾਂ।
ਪੂਰੀਆਂ ਵੀ ਖਾਣੀਆਂ। ਇਹ ਤਾਂ ਸ਼ੁਰੂਆਤ ਆ। ਜੇ ਕਿਸੇ ਨੂੰ ਲੂਣ ਮਿਰਚ ਘੱਟ ਲੱਗਿਆ, ਚੈੱਕ ਕਰਨਾ ਤਾਂ ਮੈਨੂੰ ਦੱਸ ਦਿਓ, ਮੈਂ ਇੱਧਰ ਚੈੱਕ ਕਰ ਲੈਂਦਾ ਨਾਲ ਦੀ ਨਾਲ। ਠੀਕ ਹੈ ਇਹਨਾਂ ਚ, ਠੀਕ ਹੈ।
ਠੀਕ ਹੈ ਜੀ, ਬਣ ਗਈ ਗੱਲ। ਡਾਈਟਿੰਗ ਤਾਂ ਚੱਲਦੀ।
ਨਹੀਂ, ਬਿਲਕੁਲ।
ਫੋਟੋ ਸ਼ੂਟ ਕਰਨ ਦੇ ਸਭ ਅੰਦਰ। ਇਹ ਤਾਂ ਰਹਿੰਦੇ ਹੁਣੇ ਦੁੱਧ ਪੀ ਕੇ ਆਏ।
ਥੋੜਾ ਹਿਸਾਬ ਦਾ ਖਾਓ, ਤਲਿਆ ਵਾ ਘੱਟ ਖਾਣਾ ਚਾਹੀਦਾ।
ਮੈਂ ਨਹੀਂ ਜ਼ਿਆਦਾ ਖਾਂਦੀ ਕਿਉਂਕਿ ਮੈਨੂੰ ਪਤਾ ਹੀ ਨਹੀਂ। ਮੈਂ ਪਿੱਤਾ ਨਿਕਲਵਾ।
ਹਾਂ, ਇਹ ਵੀ ਗੱਲ। ਹਾਂਜੀ, ਆ ਨਾ ਉੱਧਰ ਪਿਆ ਹੋਣਾ ਜੀ ਸਾਈਡ ਪਰ।
ਮੈਂ ਤਾਂ ਉਹਨਾਂ ਕੇ ਖਾਂਦੀ ਸੀ ਨਾ ਕਿ ਸਭ ਜੋ।
ਤੂੰ ਥੋੜਾ ਜਿਹਾ ਖਾਈ ਜ਼ਿਆਦਾ। ਕਹਿੰਦੇ ਤਲੇ ਵੇ ਨਾਲ ਨਾ ਬੰਦਾ ਕਹਿੰਦੇ ਥੋੜਾ ਜਿਹਾ।
ਨਹੀਂ ਹੁੰਦੀ।
ਹੈਂ?
ਅਸੀਂ ਖਾਂਦੇ ਹੋ ਰਹਿੰਦੇ ਆ। ਜਿੰਨਾ ਮਰਜ਼ੀ ਖਾ ਲਵੇ ਤਾਂ ਵੀ ਨਹੀਂ ਹੋਣਾ, ਇਹਨੂੰ ਥਾਇਰਾਇਡ ਆ ਸੁੱਕਣਾ। ਹਾਂ, ਉਹੀ ਆ।
ਦੱਸ, ਕਿਸੇ ਨੇ ਪੀਤਾ ਕਢਾਇਆ ਵਾ, ਕਿਸੇ ਨੂੰ ਥਾਇਰਾਇਡ ਆ।
ਜਿੰਨਾ ਮਰਜ਼ੀ ਖਾ ਲਵੇ ਤਾਂ ਵੀ ਨਹੀਂ।
ਹੋਰ ਬਾਈ, ਸਾਡੇ ਉਹ ਬਾਬੇ ਦੀ ਫੁੱਲ ਕਿਰਪਾ ਹੈ ਹੁਣ ਤੱਕ ਫਿਲਹਾਲ। ਚਲੋ ਸਰੀਰ ਦਾ ਕਿਸੇ ਨੂੰ ਮਾਣ ਨਹੀਂ ਕਰਨਾ ਚਾਹੀਦਾ ਹਨਾ। ਇਹ ਤਾਂ ਢਕਿਆ ਵਾ ਢੋਲ ਆ ਭਾਈ, ਕੁਝ ਨਹੀਂ ਪਤਾ ਵੀ ਅੰਦਰ ਕਿਆ ਚੱਲਦਾ। ਹਾਂ, ਕਿਸੇ ਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ, ਪਰ ਫਿਲਹਾਲ ਕਿਰਪਾ ਜੀ ਬਾਬੇ ਨਾਨਕ। ਬਾਬੇ ਨਾਨਕ ਨੂੰ ਬੇਨਤੀ ਕਰਦੇ ਆ ਵੀ ਸਾਡੀ ਭੈਣ ਦਾ ਵੀ ਥਾਇਰਾਇਡ ਹਟਾਵੇ ਮਾੜਾ ਜਿਹਾ। ਹੈਂ। ਇੱਕ ਤਾਂ ਹੋਰ ਗੱਲ ਆ, ਭੈਣ ਦਾ ਭੈਣ ਸਾਡੇ ਭਾਣਜੇ ਵੀ ਭੈਣ ਪਰੇ ਚੱਲ ਗਏ, ਉਹ ਉਹਨਾਂ ਨੂੰ ਵੀ ਪਤੰਦਰਾਂ ਨੂੰ ਕੁਝ ਨਹੀਂ ਲੱਗਦਾ। ਉਹ ਵੀ ਉੱਪਰ ਨੂੰ ਤਾਂ ਬੇਤੇ ਵੀ ਲੰਬੇ ਹੋ ਗਏ, ਪਰ ਆ ਚੌੜੇ ਹੋਏ ਨੇ ਆਲੇ ਦੁਆਲੇ ਨੂੰ। ਚਲੋ ਵਧੀਆ ਹੈ।
ਇਹ ਚਲੋ ਵਧੀਆ, ਹਲਕਾ ਸਰੀਰ ਵੈਸੇ ਵਧੀਆ ਰਹਿੰਦਾ। ਹਾਂ। ਛਕੋ ਜੀ, ਫਿਰ ਛਕੋ।
ਸਾਰੇ ਚਲੋ। ਆ ਦੇਖ ਲੱਗ ਗਿਆ, ਇੱਧਰ ਆ ਜਾਓ।
ਫੜ ਚੱਲ, ਫੜ ਚਮਚਾ।
ਉਹ ਕਰਨ, ਆ ਜਾਓ ਇੱਧਰ।
ਹਰਵਿੰਦਰ ਵੀ ਖੇਲੂਗਾ? ਹਾਂ, ਖੇਲੂਗਾ ਨਾ।
ਜਿਹਦਾ ਨਿੰਬੂ ਗਿਰ ਗਿਆ, ਉਹਨੇ ਚੱਕ ਕੇ ਦੁਬਾਰਾ ਵਾਪਸ ਲੈ ਕੇ ਆਉਣਾ। ਉਹ ਚਮਚਾ ਕਿੱਦਾਂ ਫੜੂਗਾ, ਦੰਦ ਤਾਂ ਮੂਹਰੇ ਵਾਲੇ ਟੁੱਟੇ ਹੋਏ।
ਨਹੀਂ, ਜਿਹਦਾ, ਇੱਕ ਮਿੰਟ, ਇੱਕ ਹੋਰ ਲੈ ਕੇ ਆਈ।
ਉਹ ਕੜਛੀਆਂ ਲੈ ਲਓ ਅੰਦਰੋਂ।
ਨਹੀਂ, ਜਿਹਦਾ ਨਿੰਬੂ ਗਿਰ ਗਿਆ, ਉਹ ਆਊਗਾ।
ਤੁਸੀਂ ਵੀ ਉਹਨੂੰ ਕਹਿੰਦਾ ਮੈਂ ਉਹਨੂੰ ਨਹੀਂ।
ਚਮਚੇ ਤਾਂ ਦੇ ਦੋ। ਨਹੀਂ ਨਾ।
ਨਿਆਣੇ ਵੱਧ ਗਏ, ਚਮਚੇ ਘਟ ਗਏ।
ਨਾਲੇ ਨਹੀਂ।
ਮਨਿੰਦਰ, ਐ ਥੋੜੀ ਜਾਣਾ, ਉਹ ਖੜ ਜਾਓ। ਖੜ ਜਾਓ। ਮਨਿੰਦਰ, ਹਾਲੇ ਖੜ ਜਾਓ।
ਓਏ ਐਦਾਂ ਨਹੀਂ, ਇਹ ਰੱਜੀ। ਛੱਡੋ, ਨਿੰਬੂ ਹੱਥ 'ਚ ਫੜੋ ਸਾਰੇ, ਨਿੰਬੂ ਹੱਥ 'ਚ ਫੜੋ।
ਉਹ ਨਹੀਂ ਭਾਜੀ ਤਾਂ
ਸਾਰੇ ਨਿੰਬੂ ਫੜੋ, ਨਿੰਬੂ ਫੜੋ ਸਾਰੇ।
ਸਾਰੇ ਹੱਥ ਫੜ ਨਿੰਬੂ। ਤੁਸੀਂ ਬੁੱਕੇ ਹੋ ਗਏ।
ਸਾਰੇ ਪਹਿਲਾਂ ਰੈਡੀ ਹੋਵੋ, ਤਾਂ ਇਹ ਲੱਗਿਆ ਥੱਕ
ਆਪਣੇ ਆਪ ਨਿੰਬੂ ਰੱਖ ਕੇ ਜਦੋਂ ਕਹਿਣਾ ਵੀ ਤਿਆਰ ਹੈ, ਫੇਰ ਜਾਣਾ। ਖੜ ਜਾਓ।
ਓ ਰੁਕ ਜਾਓ ਹਲੇ।
ਉੱਤੇ ਸ਼ੱਬੂ।
ਸਾਰੇ ਖੜੋ ਲਾਈਨ ਸਿਰ।
ਇੱਧਰ ਹੋ, ਹਲੇ ਨਹੀਂ, ਹਲੇ ਸਾਈਡ ਹੋ, ਖੜ ਜਾਓ। ਸਾਈਡ ਹੋ, ਖੜ ਜਾ।
ਇਹ ਹਾਲੇ ਨਹੀਂ ਬੇਬੇ, ਰੁਕ ਜਾ।
ਸਾਰੇ ਇੰਨੇ ਨਾ ਕਰੋ, ਜਿਵੇਂ ਆਹ ਕੁੜੀਆਂ ਬੜੀਆਂ, ਇਹਨਾਂ ਨੂੰ ਅਲੱਗ ਤੋਂ ਕਰੋ, ਜਵਾਕਾਂ ਦਾ ਪਹਿਲਾਂ ਗੇਮ ਕਰੋ, ਐ ਕਰੋ। ਹਾਂ, ਇਹਨਾਂ ਦੀ ਅਲੱਗ ਕਰੋ। ਨਾ ਕਰ, ਤੂੰ ਵੀ ਇੱਧਰ ਹੋ। ਹੁਣ ਆਹ ਚਾਰਾਂ ਦੀ ਕਰਾਓ। ਇੱਧਰ ਹੋ। ਇੱਧਰ ਆ ਜਾਓ।
ਔਰ ਇਹ ਤਾਂ ਦੰਦ
ਉਹ ਕੰਧ ਦਿਖਦੀ ਆ।
ਦੇਖੋ ਭਾਜੀ, ਸਾਈਡ ਹੋ ਜਾਓ।
ਕੰਧ ਨੂੰ ਹੱਥ ਲਾ ਕੇ ਵਾਪਸ ਹੋ। ਠੀਕ ਹੈ ਨਾ? ਪਹਿਲਾਂ
ਹੱਸਣਾ ਨਹੀਂ ਕਿਸੇ ਨੇ ਵੀ। ਚਲੋ ਰੱਖੋ।
ਖੜ ਜਾ, ਚੱਲ ਪੁੱਤ।
ਚਲੋ।
ਸਾਈਡ ਹੋ ਜਾ। ਉਹ ਲੈ, ਉਹ ਖੜ ਜਾ। ਜਾ ਤੁਹਾਨੂੰ ਕਹੂੰਗੇ।
ਵਿੱਚ ਦਾ ਦੰਦ ਟੁੱਟਿਆ।
ਕੋਈ ਕੋਈ। ਰੈਡੀ, ਗੋ।
ਚਲੋ ਬਈ।
Side, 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 side.
ਹੌਲੀ, ਹੌਲੀ, ਹੌਲੀ।
ਆ ਜਾ ਕੇ ਫੇਰ ਆ ਜਾਂਦੇ।
ਉਹ ਪਿੱਛੇ ਤੇ ਆ। ਪਲੇਅਰ ਦਾ ਬੰਦਾ ਹੈ ਯਾਰ, ਐ ਨਾ ਕਰੋ।
ਹੌਲੀ, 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 ਹੌਲੀ ਚੱਲ, ਹੌਲੀ, ਹੌਲੀ। ਜਿੱਤ ਗਿਆ।
ਲਓ ਜੀ, ਮਨਿੰਦਰ ਸਿੰਘ ਜੇਤੂ, ਦੂਏ ਤੇ ਉਹ ਕੁੜੀ ਆਈ ਆ। ਚਲੋ ਜੀ, ਹੁਣ ਇਹਨਾਂ ਦੀ ਗੇਮ ਦੁਬਾਰਾ ਲੱਗੂਗੀ। ਹੁਣ ਨਹੀਂ, ਹੁਣ ਨਹੀਂ, ਬਾਅਦ ਚ, ਬਾਅਦ ਚ।